ਕੀ ਹਾਲ ਆ ਜਗਰਾਜ?
ਵਧੀਆ ਵੀਰੇ, ਵਧੀਆ।
ਅੱਜ ਕੀ ਬਣਾ ਰਹੇ ਆ ਆਪਾਂ?
ਅੱਜ ਆਪਾਂ ਬਣਾਵਾਂਗੇ ਵੀਰੇ ਫਰਾਈਜ਼।
ਅੱਛਾ, ਇਹ ਫਰਾਈਜ਼ ਨਾਲੇ ਤਾਂ ਤੁਸੀਂ ਅਮੂਲ ਦੀਆਂ ਯੂਜ਼ ਕਰਦੇ ਸੀ ਪਹਿਲਾਂ।
ਹਾਂਜੀ ਵੀਰੇ, ਹੁਣ ਆਪਾਂ ਆਪਣੀਆਂ ਆਪ ਬਣਾਵਾਂਗੇ ਫਰਾਈਜ਼, ਨਾਲ ਲੋਕਾਂ ਨੂੰ ਦਿਖਾਵਾਂਗੇ।
ਅੱਛਾ, ਤਾਂ ਹੀ ਇਹ ਲੰਬੇ ਲੰਬੇ ਆਲੂ ਕੱਟ ਕੇ ਰੱਖੇ ਆ।
ਹਾਂਜੀ ਵੀਰੇ, ਹਾਂਜੀ।
ਓਕੇ ਓਕੇ ਓਕੇ, ਇਹਦਾ ਫਿਰ ਦੱਸੋਗੇ ਕਿਵੇਂ ਬਣਦੀਆਂ ਨੇ?
ਹਾਂਜੀ ਵੀਰੇ, ਜ਼ਰੂਰ ਦੱਸਾਂਗੇ।
ਠੀਕ ਹੈ ਜੀ, ਚਲੋ ਫਿਰ ਸ਼ੁਰੂ ਕਰੀਏ ਆਪਾਂ।
ਹਾਂਜੀ ਵੀਰੇ।
ਜੀ ਜਗਰਾਜ ਜੀ, ਹੁਣ ਅੱਗੇ ਕੀ ਸਟੈਪ ਆ ਆਪਣਾ?
ਹੁਣ ਆਪਾਂ ਲਵਾਂਗੇ ਇੱਕ ਬਾਉਲ।
ਓਕੇ।
ਜਿਵੇਂ ਆਪਣੇ ਘਰੇ ਕੋਈ ਵੀ ਖੁੱਲਾ ਭਾਂਡਾ ਹੁੰਦਾ ਜੀ ਵੀਰੇ।
ਠੀਕ ਹੈ ਜੀ।
ਹੁਣ ਆਪਾਂ ਵੀਰੇ ਇਹ 'ਚ ਪਾਵਾਂਗੇ ਆਲੂ।
ਆਲੂ ਪਾਉਂਗੇ ਹੁਣ?
ਹਾਂ ਜੀ।
ਇਹ ਆਏਂ ਨਾ ਕਰੋ ਤੁਸੀਂ, ਇਹ ਫਿਰ ਕੰਟਰੋਵਰਸੀ ਕਰ ਲਓਗੇ ਤੁਸੀਂ।
ਆਪਾਂ ਵੀਰੇ ਹੋਣੀ ਨਹੀਂ ਜੀ।
ਠੀਕ ਹੈ ਜੀ, ਓਕੇ। ਜਗਰਾਜ, ਆਪਣੇ ਕੋਲੇ ਦੋ ਚਿੱਟੀਆਂ ਜਿਹੀਆਂ ਕੀ ਕੀ ਆਈਟਮਾਂ ਪਈਆਂ?
ਵੀਰੇ, ਆਹ ਹੈਗਾ ਆਪਣਾ ਨਮਕ।
ਓਕੇ, ਇਹ ਨਮਕ।
ਇਹ ਆਪਣਾ ਹੈਗਾ ਜੀ ਮੈਦਾ।
ਠੀਕ ਆ, ਤੇ ਪਾ ਕੇ ਦਿਖਾਓ ਫਿਰ ਨਮਕ ਕਿੰਨੀ ਕੁਆਂਟੀਟੀ ਪਾਉਂਗੇ ਇੰਨੇ ਕੁ ਆਲੂਆਂ ਦੇ ਉੱਤੇ ਤੁਸੀਂ? ਠੀਕ ਹੈ, ਇਹਨੂੰ ਤੁਸੀਂ ਮਿਕਸ ਕਰੋਗੇ ਪਹਿਲਾਂ ਹੈ?
ਹਾਂਜੀ।
ਥੋੜਾ ਮੈਂ ਕਹਿੰਦਾ ਨਮਕ ਹੋਰ ਨਾ ਪਾ ਲੈਂਦੇ ਕਿ ਬਹੁਤ ਆ ਇੰਨਾ?
ਬਹੁਤ ਹੀ, ਬਹੁਤ ਹੀ।
ਬਹੁਤ ਆ।
ਹਾਂਜੀ।
ਅੱਛਾ, ਤੇ ਦੂਜੀ ਚੀਜ਼ ਕੀ ਆ?
ਇਹ ਹੈਗੀ ਆਪਣਾ ਮੈਦਾ।
ਠੀਕ ਹੈ ਜੀ। ਮੈਦਾ ਘੱਟ ਨਹੀਂ ਰਹਿ ਜੂ ਇਹ ਕਿ ਬਹੁਤ ਆ?
ਥੋੜਾ ਜਿਹਾ ਹੋਰ ਪਾਵਾਂਗੇ ਆਪਾਂ ਇਹ ਚੀਜ਼ ਮਿਕਸ ਕਰਕੇ।
ਠੀਕ ਆ, ਇਹ ਮਤਲਬ ਇੱਕ ਤਰ੍ਹਾਂ ਦੀ ਕੋਟਿੰਗ ਹੋ ਗਈ ਆਪਣੀ ਫਰਾਈਆਂ ਦੇ ਉੱਤੇ।
ਹੋ ਗਿਆ ਆਪਣਾ ਜੀ। ਹਾਂਜੀ।
ਠੀਕ ਹੈ ਜੀ। ਅੱਛਾ, ਜਿਹੜੇ ਤੁਸੀਂ ਫਰਾਈਜ਼ ਵਾਸਤੇ ਰੈਡੀ ਕੀਤੇ ਨੇ, ਤੇ ਹੁਣ ਆਪਣਾ ਅਗਲਾ ਸਟੈਪ ਕੀ ਆ?
ਹਾਂਜੀ। ਹਾਂਜੀ ਵੀਰੇ। ਹੁਣ ਆਪਾਂ ਇਹਨੂੰ ਕਰਾਂਗੇ ਵੀਰੇ ਫਰਾਈ।
ਫਰਾਈ ਕਰੋਗੇ? ਅੱਛਾ, ਤੇ ਮਤਲਬ ਆਲੂ ਕੱਟ ਕੇ ਤੁਸੀਂ ਮੈਦੇ 'ਚ ਲਬੇੜ ਲਏ।
ਹਾਂਜੀ ਵੀਰੇ। ਹਾਂਜੀ ਵੀਰੇ, ਤੇ ਨਮਕ ਲਾਇਆ।
ਹੁਣ ਅਗਲਾ ਸਟੈਪ ਆ, ਆਪਾਂ ਇਹਨੂੰ ਫਰਾਈ ਕਰਾਂਗੇ। ਅੱਛਾ, ਚਲੋ
ਹਾਂਜੀ, ਇਹ ਹੁਣ ਜਾਣਗੇ ਨਹਾਉਣ ਵਾਸਤੇ।
ਤੇਲ 'ਚ ਹੈਂ?
ਹਾਂਜੀ ਵੀਰੇ।
ਜਾਣ ਦਿਓ ਫਿਰ, ਦੇਖੀਏ ਆਪਾਂ ਵੀ। ਕਿੰਨਾ ਟਾਈਮ ਫਰਾਈ ਕਰਨੇ ਹੁੰਦੇ ਆ ਇਹ?
ਵੀਰੇ, ਆਪਾਂ ਕਰਾਂਗੇ ਸਲੋ ਤੇ ਕਰਾਂਗੇ ਆਪਾਂ 5 ਕੁ ਮਿੰਟ, ਜਦੋਂ ਤੱਕ ਇਹ ਹਲਕੇ ਹਲਕੇ ਬਰਾਊਨ ਨਾ ਹੋ ਜਾਣ, ਲਾਈਟ ਜੀ।
ਓਕੇ। ਓਕੇ ਜੀ, ਓਕੇ। ਮਤਲਬ ਆਪਾਂ ਘਰੇ ਵੀ ਫਰਾਈਜ਼ ਬਣਾ ਸਕਦੇ ਹਾਂ?
ਹਾਂਜੀ ਵੀਰੇ, ਜ਼ਰੂਰ ਬਣਾਓ ਜੀ।
ਓਕੇ, ਥੋੜੇ ਜਿਹੇ ਹੋਰ ਪਾ ਲੈਂਦੇ ਆ, ਵੀ ਬਚੇ ਹੋਏ ਆ, ਮੈਂ ਕਹਿੰਦਾ ਆਪਾਂ ਖਾ ਵੀ ਲਵਾਂਗੇ।
ਆਪਾਂ ਹੀ ਪਹਿਲਾਂ ਆਹ ਕਰ ਲਈਏ।
ਕਿਆ ਬਾਤ ਆ, ਬੜੀ ਛੇਤੀ ਇਹਦਾ ਕਲਰ ਜਿਹਾ ਫੜਿਆ ਇਹਨਾਂ ਨੇ।
ਨਹੀਂ ਵੀਰੇ, ਲੋਕਾਂ ਨੂੰ ਵਧੀਆ ਚੀਜ਼ ਖਵਾਈ ਜੀ।
ਹਾਂਜੀ, ਹੋ ਗਏ ਤਿਆਰ ਵੀਰੇ ਇਹ?
ਹਾਂਜੀ ਵੀਰੇ, ਹੋ ਗਏ, ਹੋ ਗਏ, ਆਹ ਦੇਖੋ ਜੀ।
ਵਾਹ, ਕਲਰ ਵੀ ਕਿਆ ਕਮਾਲ ਆਇਆ ਹਨਾ।
ਹਾਂਜੀ ਵੀਰੇ।
ਓਕੇ, ਠੀਕ ਹੈ ਜੀ। ਹੁਣ ਇਹ ਖਾਣ ਨੂੰ ਤਿਆਰ ਨੇ ਕਿਵੇਂ?
ਹਾਂਜੀ ਵੀਰੇ, ਹੁਣ ਆਪਾਂ ਕਸਟਮਰ ਨੂੰ ਖਵਾਵਾਂਗੇ ਤੇ ਉਹਨਾਂ ਤੋਂ ਪੁੱਛਾਂਗੇ ਕੀ ਗੱਲਬਾਤ ਆ, ਕਿਵੇਂ ਲੱਗਿਆ ਟੇਸਟ।
ਓਕੇ ਜੀ।
ਬਸ ਇੱਕੋ ਹੀ ਫਰਕ ਹੈ ਹਨਾ, ਉਹ ਮਸ਼ੀਨ ਨਾਲ ਕੱਟੇ ਹੁੰਦੇ ਆ ਜਿਵੇਂ।
ਹਾਂਜੀ ਵੀਰੇ, ਟੇਸਟ ਉਹਨਾਂ ਤੋਂ ਹੀ ਵਧੀਆ ਹੋਊਗਾ ਜੀ ਇਹ।
ਫਿਰ ਆਪਾਂ ਇੱਕ ਮਸ਼ੀਨ ਹੀ ਨਾ ਲੈ ਆਈਏ।
ਮਸ਼ੀਨ ਵੀ ਲਿਆਵਾਂਗੇ ਵੀਰੇ, ਪਹਿਲਾਂ ਆਪਾਂ ਹੀ ਆਪਾਂ ਹਜੇ।
ਹੋਰ ਆਪਾਂ ਬਾਹਰੋਂ ਬਾਜ਼ਾਰ ਵਾਲੀਆਂ ਕਿਉਂ ਲੈਣੀਆਂ, ਆਪਾਂ ਆਪ ਹੀ ਬਣਾ ਲਿਆ ਕਰਾਂਗੇ।
ਹਾਂਜੀ ਵੀਰੇ, ਮਸ਼ੀਨ ਲਿਆਵਾਂਗੇ।
ਤਿਆਰ ਨੇ ਵੀਰੇ ਫਰਾਈਜ਼ ਆਪਣੀਆਂ?
ਹਾਂਜੀ ਵੀਰੇ, ਤਿਆਰ ਨੇ ਜੀ।
ਅੱਛਾ, ਤੇ ਆਹ ਮਸਾਲਾ ਕਿਹੜਾ ਰੱਖਿਆ ਬਈ?
ਇਹ ਵੀਰੇ MD chaat masala, ਚਿੰਕੀ ਚਾਟ ਮਸਾਲਾ ਜੀ।
ਅੱਛਾ, MDH ਦਾ ਹੈ।
ਹਾਂਜੀ ਵੀਰੇ, ਇਹ ਆਪਾਂ ਨੂੰ ਹਰ ਇੱਕ ਦੁਕਾਨ ਤੋਂ ਮਿਲ ਜਾਂਦਾ, ਰੈਸਟੋਰੈਂਟ ਇਹੀ ਪਾ ਕੇ ਦਿੰਦੇ ਨੇ।
ਅੱਛਾ, ਮਤਲਬ ਉਹ ਹੋਰ ਕੋਈ ਮਸਾਲਾ ਨਹੀਂ ਹੁੰਦਾ, ਉਹ MDH ਦਾ ਚੰਕੀ ਚਾਟ ਮਸਾਲਾ ਹੀ ਆ।
ਹਾਂਜੀ ਵੀਰੇ, ਚੰਕੀ ਚਾਟ ਮਸਾਲਾ ਹੀ ਹੁੰਦਾ ਜੀ ਉਹ।
ਠੀਕ ਆ। ਅੱਛਾ, ਇਹਨੂੰ ਹੁਣ ਤੁਸੀਂ ਇਹਦੇ ਉੱਤੇ ਪਾਉਂਗੇ ਤੇ ਦੁਬਾਰੇ ਇਹਨੂੰ ਹਲਕਾ ਜਿਹਾ
ਹਿਲਾਵਾਂਗੇ।
ਓਕੇ।
ਹੁਣ ਆਪਣੇ ਫਰਾਈਜ਼ ਡਨ ਨੇ ਵੀਰੇ।
ਓਕੇ, ਫਿਰ ਆਪਾਂ ਇਹਦਾ ਫੀਡਬੈਕ ਲਈਏ ਆਪਣੇ ਬਾਕੀ ਮੈਂਬਰਾਂ ਤੋਂ, ਜੋ ਦੱਸ ਸਕਣਗੇ ਟੇਸਟ ਕਿੱਦਾਂ ਦਾ।
ਹਾਂਜੀ ਵੀਰੇ, ਜ਼ਰੂਰ ਲਵਾਂਗੇ।
ਓਕੇ, ਚਲੋ ਬੁਲਾਉਣੇ ਆ ਫਿਰ ਆਪਾਂ ਉਹਨਾਂ ਨੂੰ ਵੀ। ਹਾਂਜੀ, ਆਪਣੇ ਦੋ ਫੂਡ ਇੰਸਪੈਕਟਰ ਆ ਗਏ ਨੇ, ਹੁਣੇ ਖਾ ਕੇ ਦੱਸਣਗੇ ਵੀ ਇਹਨਾਂ ਨੂੰ ਇਹ ਚੀਜ਼ ਕਿੱਦਾਂ ਦੀ ਲੱਗੀ ਜੋ ਆਪਣੇ ਜੱਗਾ ਜੀ, ਮਤਲਬ ਜਗਪ੍ਰੀਤ ਜੀ ਨੇ ਬਣਾਈ ਆ। ਜਗਰਾਜ ਜੀ।
ਹੈ ਗੱਲਬਾਤ ਹੈ, ਜਮਾ ਘੈਂਟ, ਅੱਗ ਲਾ ਰੱਖੀ ਹੈ।
Like restaurant,
ਹੈ ਜੀ, ਤੁਸੀਂ ਦੱਸੋ ਜੀ ਕਿੱਦਾਂ?
like restaurant.
ਹੂੰ ਹੂੰ ਮਤਲਬ ਜੇ ਆਪਾਂ ਘਰੇ ਜਵਾਕਾਂ ਨੂੰ ਬਣਾ ਕੇ ਖਾਈਏ, ਉਹ ਸੈਟੀਸਫਾਈਡ ਹੋ ਜਾਣਗੇ।
ਜਮਾ।
Easy to make, tasty, healthy.
ਘੈਂਟ।
ਅੱਛਾ, ਤੁਸੀਂ ਪੀਟੀ ਕਰੀ ਹੋਈ ਆ, ਤੁਹਾਡਾ ਪਤਾ ਲੱਗ ਰਿਹਾ ਹੈਗਾ
ਨਹੀਂ, ਮੈਨੂੰ ਇਹ ਬੋਲਣਾ ਈਜ਼ੀ ਲੱਗ ਰਿਹਾ ਸੀ ਵਰਡ ਇੱਕ।
ਹਨਾ। ਹਾਂ ਹਾਂ, ਉਹ ਵੀ ਠੀਕ ਹੈ। ਫੇਰ ਤਾਂ ਜੀ ਤੁਹਾਨੂੰ ਇੱਕ ਥੰਬਸ ਅਪ ਮਿਲਦਾ ਜਗਰਾਜ ਜੀ। ਹੁਣ ਆਪਾਂ ਵੀ ਖਾ ਕੇ ਦੇਖ ਲਈਏ।
ਖਾਓ।
ਇੱਕ ਨੰਬਰ ਚੀਜ਼ ਬਣੀ ਹੈ ਜਗਰਾਜ ਜੀ।
ਧੰਨਵਾਦ ਜੀ ਤੁਹਾਡਾ।
ਤੁਸੀਂ ਕਿੱਥੋਂ ਸਿੱਖੀ ਇਹ ਚੀਜ਼ ਬਣਾਉਣੀ?
ਇਹ ਵੀਰੇ ਮੈਂ ਬਹੁਤ ਚਿਰ ਹੋ ਗਿਆ, 2-4 ਸਾਲ ਦਾ ਐਕਸਪੀਰੀਅੰਸ ਆ ਮੈਨੂੰ, ਰੈਸਟੋਰੈਂਟ ਦਾ ਹੀ ਕੰਮ ਕਰਦੇ ਸੀ। ਆਪਾਂ ਨੂੰ ਫਿਰ ਬੰਦੇ ਨੂੰ ਹੌਲੀ ਹੌਲੀ ਆਈ ਜਾਂਦਾ ਹੁੰਦਾ ਜੀ ਕੰਮ ਕਰਦੇ ਕਰਦੇ।
ਓਕੇ, ਮੰਨ ਲਓ ਇਹ ਤੁਸੀਂ ਆਪਣੇ ਐਕਸਪੀਰੀਅੰਸ ਤੋਂ ਹੀ ਸਿੱਖਿਆ।
ਹਾਂਜੀ ਵੀਰੇ।
ਠੀਕ ਹੈ ਜੀ, ਚਲੋ ਬਹੁਤ ਵਧੀਆ ਕੰਮ ਕਰ ਰਹੇ ਹੋ ਤੁਸੀਂ। ਤੁਸੀਂ ਮੈਨੂੰ ਦੱਸੋਗੇ ਵੀ ਜੇ ਕਿਸੇ ਕੋਲੇ ਇੰਨੀ ਮਿਹਨਤ ਨਾ ਹੋਵੇ ਤੇ ਉਹ ਇਹ ਚੀਜ਼ ਖਾਣਾ ਚਾਹੁੰਦਾ ਹੋਵੇ ਤਾਂ ਉਹ ਕੀ ਕਰੇ?
ਵੀਰੇ, ਜੇ ਕਿਸੇ ਕੋਲ ਇੰਨਾ ਟਾਈਮ ਨਹੀਂ ਹੋਵੇ, ਉਹ ਸਾਡੇ ਕੈਫੇ 'ਚ ਆ ਸਕਦਾ। ਬੀ ਟਾਊਨ ਸਾਡਾ ਕੈਫੇ ਜੀ, ਨਾਭਾ ਗੇਟ, ਮੈਕਸ ਰੂਮ ਦੇ ਨਾਲ।
ਅੱਛਾ, ਕੀ? ਓਕੇ ਓਕੇ, ਨਾਭਾ ਗੇਟ ਆਪਣਾ ਸੰਗਰੂਰ।
ਹਾਂਜੀ, ਸੰਗਰੂਰ।
ਸੰਗਰੂਰ ਦੇ ਵਿੱਚ Nabha gate, B town cafe.
ਹਾਂਜੀ ਵੀਰੇ, ਮੈਕਸ ਰੂਮ ਦੇ ਨੀਅਰ।
ਓਕੇ ਜੀ, ਓਕੇ, thank you ਬਈ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
Thank you ਵੀਰੇ।
ਬਹੁਤ ਵਧੀਆ ਚੀਜ਼ਾਂ ਤੁਸੀਂ ਸਿਖਾ ਰਹੇ ਹੋ ਲੋਕਾਂ ਨੂੰ, ਅਲਟੀਮੇਟ ਚੀਜ਼ ਹੈ ਵੀਰੇ। ਠੀਕ ਹੈ ਜੀ, ਓਕੇ, thank you ਜੀ।
ਹਾਂਜੀ ਵੀਰੇ, okay, thank you sir.